ਮੀਂਹ ਪੈਣ ਲੱਗਿਆ। ਜੀਰਾ ਤੇ ਫਰੀਦਕੋਟ ਦੇ ਕੁਝ ਇਲਾਕਿਆਂ ਦੇ ਵਿੱਚ ਅੱਜ ਮੀਂਹ ਪੈਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾਂਦਾ ਹੈ ਕਿ ਅਚਾਨਕ ਮੀਂਹ ਪੈਣ ਦੇ ਕਾਰਨ ਨਾਲ ਹੀ ਗੜੇ ਪੈਣੇ ਸ਼ੁਰੂ ਹੋ ਗਏ ਨੇ, ਗੜੇਮਾਰੀ ਹੋਣ ਲੱਗੀ, ਜਿਸ ਤੋਂ ਬਾਅਦ ਇਹ ਤਸਵੀਰ ਸਾਹਮਣੇ ਆਈ ਹੈ। ਮੋਟੇ-ਮੋਟੇ ਗੜੇ ਪੰਜਾਬ ਦੇ ਵਿੱਚ ਪੈ ਗਏ ਨੇ। ਤਸਵੀਰਾਂ 'ਚ ਸਾਫ਼ ਵੇਖਿਆ ਜਾ ਸਕਦਾ ਹੈ ਕਿਵੇਂ ਗੜੇਮਾਰੀ ਨੇ ਇੱਥੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਸਮ ਬਦਲ ਦਿੱਤਾ ਹੈ। ਪਿਛਲੇ ਕੁਝ ਦਿਨਾਂ ਤੋਂ ਗਰਮੀ ਦਾ ਅਹਿਸਾਸ ਇਸ ਮੌਸਮ ਦੇ ਵਿੱਚ ਹੋਣ ਲੱਗਿਆ ਸੀ। ਗਰਮੀ ਨੇ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਸੀ ਜਾਂ ਕਹਿ ਸਕਦੇ ਕਿ ਗਰਮੀ ਪਹੁੰਚ ਹੀ ਗਈ ਹੈ। ਪਰ ਉੱਥੇ ਦੂਜੇ ਪਾਸੇ ਅਚਾਨਕ ਹੋਈ ਗੜੇਮਾਰੀ ਨੇ ਜੀਰਾ ਇਲਾਕੇ ਦੇ ਲੋਕਾਂ ਨੂੰ ਹੈਰਾਨ ਪਰੇਸ਼ਾਨ ਕਰ ਦਿੱਤਾ। ਪਰੇਸ਼ਾਨ ਇਸ ਕਰਕੇ ਕਿਉਂਕਿ ਕਣਕਾਂ ਪੱਕ ਚੁੱਕੀਆਂ ਨੇ। ਵਾਢੀਆਂ ਦੇ ਬਿਲਕੁਲ ਜਦੋਂ ਸਮਾਂ ਨੇੜੇ ਆ ਚੁੱਕਿਆ ਤਾਂ ਅਜਿਹੇ ਵਿਚਕਾਰ ਹੋਈ ਗੜੇਮਾਰੀ ਕਿਸਾਨਾਂ ਦੇ ਲਈ ਸਿੱਧੇ ਤੌਰ ਤੇ ਨੁਕਸਾਨਦੇਹ ਹੈ ਤੇ ਚਿੰਤਾ ਦੀਆਂ ਲਕੀਰਾਂ ਖਿੱਚਦੀ ਨਜ਼ਰ ਆ ਰਹੀ ਹੈ। ਫਿਲਹਾਲ ਇਸ ਗੜੇਮਾਰੀ ਦੇ ਕਾਰਨ ਇਲਾਕੇ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਜੋ ਕਹਿ ਸਕਦੇ ਹੋ ਕਿ ਨੁਕਸਾਨ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਪਰ ਗੜੇਮਾਰੀ ਦੇ ਵਿਚਾਲੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਨੇ। ਫਿਲਹਾਲ ਦੱਸਿਆ ਜਾਂਦਾ ਹੈ ਕਿ ਗੜੇਮਾਰੀ ਜਦੋਂ ਹੋਈ ਹੈ ਤਾਂ ਉਸ ਵੇਲੇ ਅਚਾਨਕ ਗੜੇਮਾਰੀ ਹੋਣ ਦੇ ਕਾਰਨ ਦੱਸਿਆ ਜਾਂਦਾ ਕਿ ਕਿਸਾਨ ਵੀ ਹੱਕੇ ਬੱਕੇ ਰਹਿ ਗਏ ਨੇ, ਪਰੇਸ਼ਾਨ ਹੋ ਉੱਠੇ ਨੇ। ਫਿਲਹਾਲ ਇਹ ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਜੀਰਾ ਤੋਂ ਸਾਹਮਣੇ ਆ ਰਹੀਆਂ ਨੇ। ਕੁਝ ਤਸਵੀਰਾਂ ਫਰੀਦਕੋਟ ਤੋਂ ਵੀ ਸਾਹਮਣੇ ਆਈਆਂ ਨੇ, ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਪਹੁੰਚਦੀਆਂ ਕਰੀਏ। ਪਰ ਫਿਲਹਾਲ ਇਸ ਤਸਵੀਰ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿਵੇਂ ਮੋਟੇ-ਮੋਟੇ ਗੜੇ ਜੀਰਾ ਇਲਾਕੇ ਦੇ ਵਿੱਚ ਡਿੱਗਦੇ ਨਜ਼ਰ ਆ ਰਹੇ ਨੇ। ਗੜੇਮਾਰੀ ਦੇ ਕਾਰਨ ਦੱਸਿਆ ਜਾਂਦਾ ਹੈ ਕਿ ਫਰੀਦਕੋਟ ਦੇ ਕੁਝ ਇਲਾਕਿਆਂ ਦੇ ਵਿੱਚ ਵੀ ਹਾਲਾਤ ਬਹੁਤ ਬੁਰੇ ਨੇ। ਤਾਂ ਫਰੀਦਕੋਟ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਤਸਵੀਰ ਜੋ ਦੂਜੀ ਵੇਖ ਪਾ ਰਹੇ ਹੋ, ਇਹ ਤਸਵੀਰ ਫਰੀਦਕੋਟ ਦੀ ਹੈ। ਫਰੀਦਕੋਟ ਦੇ ਵਿੱਚ ਘਰਾਂ ਦੇ ਘਰ ਚਿੱਟੇ ਹੋ ਚੁੱਕੇ ਨੇ, ਯਾਨੀ ਕਿ ਬਰਫ਼ ਦੀ ਜਾਂ ਗੜੇਮਾਰੀ ਦੀ ਚਾਦਰ ਦੇ ਨਾਲ ਵਿਛ ਗਈ ਹੈ। ਪੂਰੇ ਇਲਾਕਿਆਂ ਦੇ ਵਿੱਚ, ਗਲੀਆਂ ਦੇ ਵਿੱਚ ਸਿਰਫ ਗੜੇ ਹੀ ਗੜੇ ਨਜ਼ਰ ਆ ਰਹੇ ਨੇ। ਤਸਵੀਰਾਂ ਸਾਫ਼ ਦਿਖਾ ਰਹੇ ਹਾਂ, ਜੀਰਾ ਅਤੇ ਫਰੀਦਕੋਟ ਦੇ ਕੁਝ ਇਲਾਕਿਆਂ ਦੇ ਵਿੱਚ ਇਹ ਗੜੇਮਾਰੀ, ਭਾਰੀ ਗੜੇਮਾਰੀ ਹੋਣ ਦੀ ਜਾਣਕਾਰੀ ਮਿਲ ਰਹੀ ਹੈ। ਤਸਵੀਰਾਂ ਬਹੁਤ ਅਹਿਮ ਨੇ ਜਿੱਥੇ ਇਹ ਭਿਆਨਕ ਗੜੇਮਾਰੀ ਵੇਖਣ ਨੂੰ ਮਿਲ ਰਹੀ ਹੈ। Punjab 'ਚ ਇੱਕ ਪਾਸੇ ਤੱਕ ਫਸਲਾਂ ਪੱਕ ਚੁੱਕੀਆਂ ਨੇ ਤੇ ਦੂਜੇ ਪਾਸੇ ਇਸੇ ਵਿਚਾਲੇ ਗੜੇਮਾਰੀ ਦੀਆਂ ਇਹ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੰਜਾਬ ਭਰ ਦੇ ਵਿੱਚ ਹੋਈ ਗੜੇਮਾਰੀ ਦੇ ਵਿਚਾਲੇ ਸਭ ਤੋਂ ਵੱਡੀ ਤਸਵੀਰ ਜੋ ਸਾਹਮਣੇ ਆਈ ਹੈ, ਉਹ ਤੁਸੀਂ ਵੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜੋ ਗੜਿਆਂ ਦੇ ਨਾਲ ਇਲਾਕਾ ਪੂਰੇ ਦਾ ਪੂਰਾ ਸਫੇਦ ਨਜ਼ਰ ਆ ਰਿਹਾ ਹੈ। ਚਿੱਟੀ ਚਾਦਰ ਦੇ ਵਿੱਚ ਗੜਿਆਂ, ਇਹ ਦੱਸਿਆ ਜਾਂਦਾ ਕਿ ਇਲਾਕਾ ਭਿੱਜਿਆ ਹੋਇਆ ਦਿਖਾਈ ਦੇ ਰਿਹਾ ਹੈ। ਪੂਰੀ ਇਲਾਕੇ ਨੂੰ ਚਿੱਟੀ ਚਾਦਰ ਨੇ ਘੇਰ ਲਿਆ, ਉਹ ਵੀ ਗੜਿਆਂ ਦੀ ਚਾਦਰ ਹੈ। ਪਰ ਫਿਲਹਾਲ ਤੁਹਾਡੇ ਇਲਾਕੇ ਦਾ ਮੌਸਮ ਕਿਵੇਂ ਦਾ, ਆਪਣੇ ਇਲਾਕੇ ਦਾ ਹਾਲ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਜਿਸ ਤਰੀਕੇ ਹਰਮੇਲ ਸਿੰਘ ਬਰਾੜ, ਗੁਰਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਦੀ ਪ੍ਰਤੀਕਿਰਿਆ ਲਿਖਦੇ ਨੇ ਵਾਹਿਗੁਰੂ ਜੀ, ਤੇ ਤੇਜੀ ਔਜਲਾ ਲਿਖਦੇ ਨੇ ਵਾਹਿਗੁਰੂ ਜੀ। ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ, ਆਪਣੇ ਇਲਾਕੇ ਦਾ ਹਾਲ ਵੀ ਦੱਸ ਸਕਦੇ ਹੋ। ਜਿਸ ਤਰੀਕੇ ਜੱਸੀ ਸਿੰਘ ਤੇ ਦੀ ਪ੍ਰਤੀਕਿਰਿਆ ਮਿਲੀ ਤੇ ਗੁਰਪਿੰਦਰ ਗਿੱਲ ਲਿਖਦੇ ਨੇ ਕਿ ਕਿੱਥੋਂ ਦੀ, ਦੱਸ ਦਈਏ ਕਿ ਜੀਰਾ ਇਲਾਕੇ ਦੀ ਹੈ। ਜੀਰਾ ਤੇ ਫਰੀਦਕੋਟ ਦੇ ਕੁਝ ਇਲਾਕਿਆਂ ਦੇ ਵਿੱਚ ਮੀਂਹ ਦੇ ਨਾਲ ਨਾਲ ਗੜੇਮਾਰੀ ਹੋਣ ਦੀ ਜਾਣਕਾਰੀ ਮਿਲ ਰਹੀ ਹੈ। ਦੋ ਅਲੱਗ-ਅਲੱਗ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਦੋਵੇਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਭਿਆਨਕ ਗੜੇਮਾਰੀ ਨੇ ਅੱਜ ਦਿਨ ਦੇ ਸਮੇਂ ਮੌਸਮ ਬਦਲ ਕੇ ਰੱਖ ਦਿੱਤਾ ਹੈ। ਇਸ ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਜੀਰਾ ਇਲਾਕੇ ਦੀ ਤਸਵੀਰ ਹੈ ਜਿੱਥੇ ਕਿ ਅਚਾਨਕ ਮੀਂਹ ਦੇ ਨਾਲ ਗੜੇ ਪੈਣ ਲੱਗੇ। ਮੋਟੇ-ਮੋਟੇ ਗੜੇ ਵੇਖ ਕੇ ਤਾਂ ਹਰ ਕੋਈ ਇੱਕ ਵਾਰ ਹੱਕਾ ਬੱਕਾ ਰਹਿ ਗਿਆ ਹੈ।
ਤੁਸੀਂ ਵੇਖ ਸਕਦੇ ਹੋ ਸੜਕ ਤੇ ਕਿਸ ਤਰੀਕੇ ਦੇ ਨਾਲ ਮੋਟੇ-ਮੋਟੇ ਗੜੇ ਡਿੱਗਦੇ ਨਜ਼ਰ ਆ ਰਹੇ ਨੇ। ਇਸ ਵਿਚਕਾਰ ਗੁਰਮੀਤ ਸੰਧੂ ਦੀ ਪ੍ਰਤੀਕਿਰਿਆ ਮਿਲ ਰਹੀ ਹੈ, ਕਹਿੰਦੇ ਤਰਨ ਤਾਰਨ ਵੀ ਪੈ ਗਏ ਆ। ਸਤਨਾਮ ਉਬੋਆ ਲਿਖਦੇ ਨੇ ਵਾਹਿਗੁਰੂ ਜੀ। ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ, ਪਰ ਫਿਲਹਾਲ ਪੰਜਾਬ ਦੇ ਵਿੱਚ ਅਚਾਨਕ ਮੌਸਮ ਬਦਲ ਚੁੱਕਿਆ ਹੈ। ਜਲੰਧਰ ਦੀ ਜੇਕਰ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਸਵੇਰ ਤੋਂ ਬੱਦਲਵਾਈ ਜੀ ਹੈ, ਬੱਦਲ ਛਾਏ ਹੋਏ ਨੇ। ਉੱਥੇ ਤਰਨ ਤਾਰਨ ਦੇ ਵਿੱਚ ਗੜੇ ਪੈਣ ਦੀ ਗੱਲ ਗੁਰਮੀਤ ਸੰਧੂ ਕਰ ਰਹੇ ਨੇ, ਜਦਕਿ ਜੀਰਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਰੀਦਕੋਟ ਦੇ ਵਿੱਚ ਗੜੇਮਾਰੀ ਦੀ ਜਾਣਕਾਰੀ ਮਿਲ ਰਹੀ ਹੈ। ਫਿਲਹਾਲ ਇਹ ਵੱਡੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਅਚਾਨਕ ਮੌਸਮ ਬਦਲਣ ਦੇ ਨਾਲ ਇਹ ਵੱਡੀ ਤਸਵੀਰ ਸਾਹਮਣੇ ਆ ਚੁੱਕੀ ਹੈ, ਜੋ ਤਸਵੀਰ ਤੁਸੀਂ ਇਸ ਵੇਲੇ ਆਪਣੇ